ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਹਾਰੀ ਦੇ ਇੱਕ ਗਰੀਬ ਕਿਸਾਨ ਕਸ਼ਮੀਰ ਸਿੰਘ ਪੁੱਤਰ ਚੰਨਣ ਸਿੰਘ ਦੀ ਕਿਸਾਨਾਂ ਵੱਲੋਂ ਲਾਈ ਅੱਗ ਦੀ ਵਜ੍ਹਾ ਨਾਲ ਕਰੀਬ 110ਟਰਾਲੀਆ ਤੂੜੀ ਸੜ ਕੇ ਸੁਆਹ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗਰੀਬ ਕਿਸਾਨ ਨੇ ਦੱਸਿਆ ਕਿ ਉਹ ਪਿੰਡ ਸਹਾਰੀ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹੈ ਤੇ ਉਸ ਦੀ ਆਪਣੀ ਜ਼ਮੀਨ 2 ਏਕੜ ਹੈ। ਉਸ ਵੱਲੋਂ ਕਣਕ ਦਾ ਨਾੜ ਮੁੱਲ ਲੈ ਕੇ ਮਹਿੰਗੇ ਭਾਅ ਦੀ ਕਰੀਬ 110ਟਰਾਲੀਆ ਤੂੜੀ ਬਾਹਰ ਖੇਤਾਂ ਵਿੱਚ ਬਣੇ ਸ਼ੈੱਡ ਵਿੱਚ ਜਮ੍ਹਾਂ ਕੀਤੀ ਸੀ ਤੇ ਪਿੰਡ ਬਾਗੋਵਾਣੀ ਵਾਲੀ ਸਾਈਡ ਤੋਂ ਕਿਸਾਨਾਂ ਵੱਲੋਂ ਨਾੜ ਨੂੰ ਅੱਗ ਲਗਾਈ ਤੇ ਤੇਜ਼ ਹਵਾ ਹੋਣ ਕਾਰਨ ਇਸ ਸ਼ੈੱਡ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ ਤੇ ਉਸ ਦੀ ਸਾਰੀ ਦੀ ਸਾਰੀ ਤੂੜੀ ਸੜ ਕੇ ਸੁਆਹ ਹੋ ਗਈ। ਉਹਨਾਂ ਦੱਸਿਆ ਕਿ ਇਸ ਸੰਬੰਧ ਵਿੱਚ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਬੜੀ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ ਗਿਆ, ਪਰ ਓਨੇ ਚਿਰ ਵਿੱਚ ਉਹਨਾਂ ਦੀ ਸਾਰੀ ਤੂੜੀ ਸੜ ਕੇ ਸੁਆਹ ਹੋ
ਮੇਰਾ ਨਾਮ ਅਮਨਦੀਪ ਸਿੰਘ, ਪਿੰਡ ਸਹਾਰੀ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ। ਆਹ ਸਾਡੇ ਵੀਰ ਜੀ ਮਾਤੜ ਕਿਸਾਨ ਨੇ, ਇਹਨਾਂ ਨੇ ਤੂੜੀ ਦੀ 100 ਕੁ ਟਰਾਲੀ ਸੀ, ਪੈਲੀ ਘੱਟ ਇਹਦੇ ਕੋਲ, 2 ਕੁ ਕਿੱਲੇ ਪੈਲੀ ਸਾਰੀ ਤੇ ਬਾਕੀ ਨਾੜ ਮੁੱਲ ਲਿਆ, ਰੀਪਰ ਹੀ ਇਹਦੇ ਕੋਲ ਵਿਚਾਰੇ ਕੋਲੋਂ।
ਅੱਛਾ ਜੀ।
ਤੇ ਇਧਰੋਂ ਬੰਗਮਣੀ ਵੱਲੋਂ ਆਈ ਅੱਗ।
ਅੱਛਾ ਜੀ।
ਉਹ ਸਾਰੀ ਸ਼ੈੱਡ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਉਹ ਸਾਰੀ ਦੀ ਸਾਰੀ ਤੂੜੀ ਜਿਹੜੀ ਆ ਉਹ ਸੜ ਕੇ ਸੁਆਹ ਹੋ ਗਈ ਹੈ।
ਤੇ ਕੀ ਮੰਗ ਕਰਨਾ ਚਾਹੁੰਦੇ ਹੋ?
ਫਾਇਰ ਬ੍ਰਿਗੇਡ ਵੀ ਆਈ ਆ।
ਹਾਂਜੀ।
ਮੌਕੇ ਤੇ ਹੀ।
ਹਾਂਜੀ।
ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਾਤੜ ਕਿਸਾਨ ਆ ਤੇ ਇਹਦੀ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾਵੇ।
ਬਾਬੂ ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਗੱਲ ਹੋਈ ਹੈ?
ਬਾਬਾ ਜੀ, ਇਹੋ ਹੀ ਹੋਈ ਹੈ ਜੀ ਗੱਲ, ਬੰਗਮਣੀ ਵੱਲੋਂ ਅੱਗ ਆਈ ਆ।
ਹਾਂਜੀ।
ਤੇ ਅਸੀਂ ਪਿੰਡੋਂ ਆਉਂਦੇ ਆ ਤੇ ਆਉਂਦਿਆਂ ਨੂੰ ਸ਼ੈੱਡ ਨੂੰ ਅੱਗ ਲੱਗੀ ਆ ਤੇ 100, 110 ਹੋਣ, 120 ਟਰਾਲੀਆਂ ਹੋਣ, ਇੱਥੇ ਕੀ ਆ।
ਤੇ ਨਾੜ ਮੁੱਲ ਲਿਆ ਸੀ ਜੀ?
ਨਾੜ ਮੁੱਲ ਲਿਆ ਸੀ।
ਸਾਰੀ ਲੂਸ ਗਈ ਹੈ ਜੀ?
ਸਾਰੀ ਲੁਕ ਗਈ।
ਕੀ ਸਰਕਾਰ ਕੋਲ ਮੰਗ ਕਰਨੀ ਚਾਹੁੰਦੇ ਹੋ?
ਮੰਗ ਕਰਨੇ ਗਰੀਬ ਦੀ ਕੋਈ ਸਹਾਇਤਾ ਕਰੀ ਜਾਏ, ਜੋ ਵੀ ਦੇ ਦੇਣ।
ਤੇ ਹੁਣ ਬਾਪੂ ਜੀ, ਹੁਣ ਅੱਗੇ ਤੂੜੀ, ਫਿਰ ਹੁਣ ਤੂੜੀ ਦਾ ਤਾਂ ਸੀਜ਼ਨ ਖਤਮ ਹੋ ਗਿਆ, ਤੂੜੀ ਕਿਵੇਂ ਲਓਗੇ, ਕਿੱਥੋਂ ਲਓਗੇ?
ਤੂੜੀ ਹੁਣ ਕਿਤੇ ਕਿਸੇ ਰਿਸ਼ਤੇਦਾਰ ਕੋਲ ਮੰਗਣੀ ਪੈਣੀ ਹੈ, ਚਾਹੇ ਕਿਤੇ ਮੁੱਲ ਲੈਣੀ ਪਵੇ।
ਇਹ ਨਾੜ ਸਾਰਾ ਹੀ ਮੁੱਲ ਲਿਆ ਜੀ?
ਹਾਂਜੀ, ਮੁੱਲ ਲਿਆ ਜੀ।
ਠੀਕ ਹੈ ਜੀ।
ਆਪਾਂ 20-25 ਮਿੰਟਾਂ 'ਚ ਪਹੁੰਚ ਗਏ ਆ ਤੇ ਮੇਰਾ ਨਾਮ ਸਾਗਰ ਸ਼ਰਮਾ ਵਾ, ਨਾਲ ਮੇਰੇ ਫਾਇਰਮੈਨ ਆ ਸੰਦੀਪ ਸਿੰਘ ਤੇ ਡਰਾਈਵਰ ਹੈ ਪ੍ਰਦੀਪ ਕੁਮਾਰ। ਤੇ ਮੌਕੇ ਤੇ ਆਪਾਂ ਪਹੁੰਚ ਗਏ ਆ, ਗੱਡੀਆਂ ਆਪਾਂ ਲਾ ਰਹੇ ਆ, ਬਾਰ-ਬਾਰ ਪਾਣੀ ਮਾਰ ਰਹੇ ਆ ਤੇ ਕਾਬੂ ਪਾ ਰਹੇ ਆ। ਅੱਗ ਬਹੁਤ ਜ਼ਿਆਦਾ ਵਾ।
ਸਾਰਾ ਨੁਕਸਾਨ ਹੋ ਗਿਆ।
ਨੁਕਸਾਨ ਬਹੁਤ ਹੋ ਗਿਆ।
ਕਿੰਨੀਆਂ ਟਰਾਲੀਆਂ ਨੁਕਸਾਨ ਹੋਇਆ ਜੀ?
ਇਹ ਜੀ ਵਾਧੀ ਹੈ ਜੀ।
ਉਹ ਬਹੁਤ ਨੁਕਸਾਨ ਹੋਇਆ।
120 ਟਰਾਲੀ।
ਜ਼ਿਆਦਾ ਨੁਕਸਾਨ ਹੋਇਆ ਜੀ।
ਠੀਕ ਹੈ, ਕਿੰਨੇ ਮਿੰਟ 'ਚ ਆ ਗਏ ਇੱਥੇ ਤੁਸੀਂ ਗੁਰਦਾਸਪੁਰ ਤੋਂ ਜੀ?
ਆਪਾਂ 20-25 ਮਿੰਟਾਂ 'ਚ ਭਾਜੀ ਪਹੁੰਚ ਗਏ ਸੀ, ਜਿੰਨੀ ਜਲਦੀ ਆ ਸਕਦੇ ਸੀ ਆ ਗਏ।
ਠੀਕ ਹੈ, ਧੰਨਵਾਦ ਬਹੁਤ ਬਹੁਤ।